ਅੱਜ ਆਪਾਂ ਤੇਲੇ ਤੋਂ ਦੋ ਕਰ ਰਹੇ ਸੀ ਸਪਰੇਅ, ਚੈਸ ਤੇ ਓਸਿਨ ਦੋ ਦਵਾਈਆਂ ਮਿਕਸ ਕਰਕੇ ਪਾ ਰਹੇ ਸੀ। ਤੇ ਦੂਜੀ ਤੇ ਆਖਰੀ ਸਪਰੇਅ ਆਪਣੀ ਇਹ ਪੀਲੀਊਸ ਤੇ। ਬਾਕੀ ਪਕਾ ਵਗੈਰਾ ਬਹੁਤ ਸੋਹਣਾ ਗਾ ਤੇ ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ ਪਕਾ ਗਾ। ਇਸ ਵਾਰ ਜ਼ਿਆਦਾ ਗਰਮੀ ਹੈਗੀ ਤੇ ਜਿਸ ਕਰਕੇ ਆਪਾਂ ਨੂੰ ਝੋਨੇ ਦਾ ਝਾੜ ਘੱਟ ਦੇਖਣ ਨੂੰ ਮਿਲ ਸਕਦਾ ਗਾ। ਤੇ ਦੋਸਤੋ, ਪਾਣੀ ਟੁੱਟ ਗਿਆ। ਮੌਸਮ ਬਾਰਿਸ਼ ਵਾਲਾ ਹੋਇਆ ਪਿਆ ਹੈਗਾ ਤੇ ਕਿੱਲੇ ਦੀਆਂ ਚਾਰ ਢੋਲੀਆਂ ਪਵਾ ਰਹੇ ਹੈਗੇ ਤੇ ਜਿੱਥੇ ਕਿਤੇ ਜ਼ਿਆਦਾ ਜੰਮੀ ਆ, ਉੱਥੇ ਪੰਜ ਪਾ ਦਿੰਦੇ ਆ। ਤੇ ਬਾਕੀ ਝੋਨੇ ਦਾ ਪਕਾ ਬਹੁਤ ਸੋਹਣਾ ਗਾ ਤੇ ਬਾਕੀ ਪਰਮਾਤਮਾ ਦੇ ਹੱਥ ਆ ਤੇ ਮਾਲਕ ਨੂੰ ਕੀ ਮਨਜ਼ੂਰ ਆ। ਤੇ ਇਹ ਵੈਰਾਈਟੀ ਆਪਣੀ ਪੀਲੀ ਊਸ ਆ ਗਈ, ਬਹੁਤ ਸੋਹਣੀ ਖੜੀ ਹੈਗੀ ਤੇ ਕਣ ਗੈਰੀ ਵਗੈਰਾ ਨਹੀਂ ਹੈਗੀ, ਬਿਲਕੁਲ ਵੀ ਸਾਫ਼ ਆ ਗਈ, ਕਿਉਂਕਿ ਯੂਰੀਆ ਵਗੈਰਾ ਬਹੁਤ ਘੱਟ ਲਗਾਇਆ ਸੀ ਆਪਾਂ ਇਸ ਵਾਰ। ਤੇ ਦੇਖ ਲਓ, ਦੂਜੀ ਸਪਰੇਅ ਕਰ ਰਹੇ ਹਾਂ ਅੱਜ ਆਪਾਂ ਤੇਲੇ ਤੋਂ। ਤੇ ਇਹਦੇ ਵਾਲਾ ਥਾਂ ਕੱਢ ਦੇ।
ਕੰਮ ਬਹੁਤ ਨਿਬੜਦਾ ਇਹ ਢੋਲੀਆਂ ਨਾਲ। ਤੇ ਚੈਸ ਤੇ ਓਸਿਨ ਪਾ ਰਹੇ ਹਾਂ ਆਪਾਂ ਦੋਨੋਂ ਸਾਲਟ, ਕੋਰੋਮੰਡਲ ਦੇ ਕੰਪਨੀ ਹੈਗੀ। ਤੇ
ਇੱਧਰ ਬਾਹਲੀ ਸੰਘਣੀ ਆ।
ਇੱਧਰ ਕਣਕ ਵੇਲੇ ਯੂਰੀਆ ਜ਼ਿਆਦਾ ਲੱਗ ਗਿਆ ਸੀ ਇੱਧਰ। ਅਗਲੀ ਢੋਲੀ ਲਿਆਉਂ ਚੱਕ ਕੇ, ਉਰੇ ਲਾ ਦਿੰਦਾ।
ਹੈਗੀ ਆ ਮੇਰੇ ਉਹ ਡੇਕ ਤੱਕ।
ਬਸ ਉਰੇ ਹੈਗੀ ਆ ਨਿਸ਼ਾਨੀ। ਤੇ ਚੈਸ ਤੇ ਓਸਿਨ ਪਾ ਰਹੇ ਹਾਂ ਆਪਾਂ। ਤੇ ਕੋਰੋਮੰਡਲ ਦੀ 1800 ਰੁਪਏ ਕਿਲੋ ਚੈਸ ਪਈ ਆ ਤੇ 1800 ਰੁਪਏ ਹੀ ਆਪਾਂ ਨੂੰ ਓਸਿਨ ਪਈ ਹੈਗੀ। ਤੇ ਬਾਕੀ ਆਖਰੀ ਸਪਰੇਅ ਹੈਗੀ ਇਹ। ਤੇ ਤੁਸੀਂ ਕਿਹੜੀ ਦਵਾਈ ਪਾ ਰਹੇ ਹੋ, ਜ਼ਰੂਰ ਦੱਸੋ ਤੇਲੇ ਤੋਂ। ਤੇ ਬਾਕੀ ਪਕਾ ਵਗੈਰਾ ਦੇਖ ਲਓ, ਬਹੁਤ ਸੋਹਣਾ ਹੈਗਾ। ਤੇ ਜਿੱਥੇ ਕਿਤੇ ਜ਼ਿਆਦਾ ਜੰਮੀ ਹੈਗੀ, ਉੱਥੇ ਤੇਲਾ ਵੀ ਦੇਖਣ ਨੂੰ ਮਿਲ ਰਿਹਾ। ਤੇ ਗਾਹਾਂ ਤੋਂ ਇਸ ਤੋਂ ਵੀ ਘੱਟ ਕਰਾਂਗੇ ਯੂਰੀਆ, ਕਿਉਂਕਿ ਇੱਕ ਆਪਣਾ ਉੱਧਰ 1.5 ਕਿੱਲੇ ਆ ਗਿਆ, 1.5 ਕਿੱਲਾ, ਤੇ ਉੱਥੇ ਆਪਾਂ 2.5 ਤੋਂ 3 ਗੱਟੀ ਯੂਰੀਆ ਲਗਾਇਆ ਹੈਗਾ। ਤੇ ਉੱਥੇ ਹਾਲੇ ਤੱਕ ਇੱਕ ਵੀ ਸਪਰੇਅ ਨਹੀਂ ਕਰੀ ਗਈ ਆਪਾਂ ਪੀਲੀ ਊਸ਼ਾ ਤੇ। ਤੇ ਜੇ ਗੱਲ ਕਰੀਏ ਆਪਾਂ 26 ਤੇ ਇੱਕ ਸਪਰੇਅ ਕਰੀ ਹੈਗੀ ਸੁੰਡੀ ਵਾਲੀ, ਤੇ ਪੀਲੀ ਊਸ਼ਾ ਤੇ ਆਪਾਂ ਅੱਜ ਦੂਜੀ ਸਪਰੇਅ ਕਰ ਰਹੇ ਹਾਂ ਤੇਲੇ ਤੇ। ਤੇ ਪਹਿਲਾਂ ਆਪਾਂ ਕਰੀ ਸੀਗੀ ਸੁੰਡੀ ਵਾਲੀ, ਇੱਕ ਵੀ ਨਹੀਂ ਕਰੀ ਤੇ। ਤੇ ਪਹਿਲਾਂ ਆਪਾਂ ਅਕਟਾਰਾ ਪਾਈ ਸੀਗੀ 50 ml, ਕਿਉਂਕਿ ਵਿੱਚ ਦੀ ਜ਼ਿਆਦਾ ਹਮਲਾ ਹੋਇਆ ਸੀ ਬਾਰਿਸ਼ ਤੋਂ ਬਾਅਦ ਤੇਲੇ ਦਾ। ਤੇ ਇੱਕ ਆਪਾਂ ਚੈਸ ਪਾਈ ਸੀ ਤੇ ਅਕਟਾਰਾ ਦਾ, ਲਾਲ ਅਕਟਾਰਾ ਦਾ ਬਹੁਤ ਸੋਹਣਾ ਰਿਜ਼ਲਟ ਮਿਲਿਆ ਆਪਾਂ ਨੂੰ। ਤੇ ਜ਼ਿਆਦਾ ਡੋਜ਼ ਨਾ ਪਾਇਓ ਕਿਸਾਨ ਭਰਾਵੋ, ਤੇ 50 ml ਠੀਕ ਆ। ਵੈਸੇ ਦੁਕਾਨਦਾਰ ਤੁਹਾਨੂੰ 100 ml ਤੋਂ ਲੈ ਕੇ 120 ml ਤੱਕ ਕਹੂਗਾ, ਪਰ ਇਸ ਦਾ ਨੁਕਸਾਨ ਬਹੁਤ ਜ਼ਿਆਦਾ ਦੇਖਣ ਨੂੰ ਮਿਲਦਾ, ਕਿਉਂਕਿ ਇਹ ਬਹੁਤ ਜ਼ਿਆਦਾ ਖੁਸ਼ਕ ਹੁੰਦੀ ਹੈਗੀ ਤੇ ਧੱਕਾ ਬਹੁਤ ਲਗਾਉਂਦੀ ਹੈ ਜੀਰੀ ਨੂੰ, ਤੇ ਝਾੜ ਵਗੈਰਾ ਤੇ ਬਹੁਤ ਜ਼ਿਆਦਾ ਫਰਕ ਪਾਉਂਦੀ ਹੈਗੀ। ਤੇ ਕਿਉਂਕਿ ਇਹ ਬਹੁਤ ਜ਼ਿਆਦਾ ਖੁਸ਼ਕ ਹੁੰਦੀ ਹੈਗੀ, ਤੇ ਆਪਾਂ 50 ਕੁ ml ਪਾਉਣੇ ਹੈਗੇ ਇਸ ਦੀ ਡੋਜ਼ ਪ੍ਰਤੀ ਕਿੱਲਾ, ਤੇ ਲਗਭਗ 10 ml ਪ੍ਰਤੀ ਢੋਲੀ ਮੰਨ ਕੇ ਚੱਲੋ ਤੁਸੀਂ। ਤੇ ਬਹੁਤ ਸੋਹਣਾ ਰਿਜ਼ਲਟ ਹੁੰਦਾ, ਤੇ ਜੋ ਵੀ ਤੇਲਾ ਵਗੈਰਾ ਪਿਆ ਹੁੰਦਾ ਮੌਕੇ ਤੇ ਹੀ ਮਾਰ ਦਿੰਦੀ ਹੈਗੀ। ਤੇ ਬਾਕੀ ਦੇਖ ਲਓ, ਬਿਲਕੁਲ ਸਾਫ ਸੁਥਰੀ ਹੈਗੀ, ਥਣ ਖੈਰ ਵਗੈਰਾ ਨਹੀਂ ਹੈਗੀ, ਹਲਦੀ ਰੋਗ ਵਗੈਰਾ। ਤੇ
ਸਾਨੂੰ ਵੀ ਕੁੱਤਾ ਦਾ ਦਿਖਾ ਦੇ ਸੀ।
ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰੋ। ਤੇ ਪਾਣੀ ਗਿਆ ਆਪਣਾ ਟੁੱਟ ਮਿੱਤਰੋ, ਪਾਣੀ ਬੰਦ ਕਰਦੇ ਹਾਂ।
ਗਾਹਾਂ ਲਾ ਕੇ ਮਿੱਤਰ ਦੇ ਚੱਕ ਕੇ ਹੁਣ।
ਗਾਹਾਂ ਲੈ ਕੇ ਜਾਊਂਗਾ। ਕੰਪਿਊਟਰ ਕਰਾ ਸਹੀ ਨਹੀਂ ਲੱਗਿਆ, ਉਹਦੇ ਕਰਕੇ ਜ਼ਿਆਦਾ ਪਾਣੀ ਪਾਉਣਾ ਪੈਂਦਾ।
ਨਾ ਹਮਾਰੇ ਮੂਹਰੇ ਡਾਲ।
<laughs> ਪਕਾ ਵਗੈਰਾ ਬਹੁਤ ਸੋਹਣਾ। ਤੇ ਥੋੜ੍ਹੀ ਜਿਹੀ ਕੰਪਿਊਟਰ ਕਰਾਹੇ 'ਚ ਖਰਾਬੀ ਹੋ ਗਈ ਸੀਗੀ ਤੇ ਇੱਕ ਸਾਈਡ ਉੱਚੀ ਰਹਿ ਗਈ, ਤਾਂ ਕਰਕੇ ਥੋੜ੍ਹਾ ਜਿਹਾ ਜ਼ਿਆਦਾ ਪਾਣੀ ਪਾਉਣਾ ਪੈਂਦਾ ਝੋਨੇ 'ਚ। ਆਪਣੀ ਡਿਊਟੀ ਪਿੱਛੇ ਤੋਂ ਸਮਾਨ ਚੱਕ ਕੇ ਲਿਆਉਣਾ ਗਾ ਤੇ ਅੱਗੇ ਧਰ ਦਿੰਦੇ ਹਾਂ। ਤੇ ਦਵਾਈ ਵਗੈਰਾ ਉਹ 'ਤੇ ਲਗਾਈ ਹੋਈ ਹੈਗੀ। ਤੇ ਬਾਕੀ ਸਪਰੇਅ ਵੀ ਕਰਾ ਦਿੰਦੇ ਹਾਂ ਕਦੇ ਕਦੇ ਆਪਾਂ। ਇੱਕ ਬੇਨਤੀ ਕਰਨਾ ਚਾਹੁੰਦਾ ਸੀ ਮੈਂ ਕਿ ਜਿਹੜੇ ਵੀ ਭਰਾਵਾਂ ਦੀ ਪੰਜਾਬ ਨੰਬਰ 1 ਲਗਾਈ ਹੈਗੀ, ਉਹ ਆਪਣੇ ਯਾਰਾਂ ਮਿੱਤਰਾਂ ਨੂੰ ਬੀਜ ਵਗੈਰਾ ਜ਼ਰੂਰ ਰੱਖਿਓ, ਕਿਉਂਕਿ ਅਗਲੇ ਸਾਲ ਇਹਦੀ ਬਲੈਕ ਬਹੁਤ ਜ਼ਿਆਦਾ ਹੋਣੀ ਆ ਤੇ ਹੋ ਸਕਦਾ ਕਿ ਫੁੱਲ ਰੇਟ ਦੇ ਕੇ ਵੀ ਤੁਹਾਨੂੰ ਸਹੀ ਬੀਜ ਨਾ ਮਿਲੇ ਤੇ ਜਿਸ ਕਾਰਨ ਫਿਰ ਸਹੀ ਝਾੜ ਵਗੈਰਾ ਨਹੀਂ ਆਉਂਦਾ। ਤੇ ਬਾਕੀ ਆਪਾਂ ਤੁਹਾਨੂੰ ਅਪਡੇਟ ਦੇਵਾਂਗੇ ਕਿ ਪੰਜਾਬ ਨੰਬਰ 1 ਦਾ ਕਿਸ ਤਰ੍ਹਾਂ ਦਾ ਝਾੜ ਰਹਿੰਦਾ ਗਾ, ਜ਼ਰੂਰ ਦੱਸਾਂਗੇ। ਤੇ ਕਿਸ ਤਰ੍ਹਾਂ ਦਾ ਝਾੜ ਰਹਿੰਦਾ ਬਿਲਕੁਲ ਸਟੀਕ ਦੱਸਾਂਗੇ। ਤੇ ਵਿੱਚ ਅਜਿਹੇ ਵੀ ਆਉਣਗੇ ਲੋਕ ਜੋ 10 ਮਣ ਸਿੱਧਾ ਕਿੱਲੇ ਦਾ ਵੱਧ ਦੱਸਦੇ ਆ, ਤੇ ਜੋ ਸਰਾਸਰ ਝੂਠ ਹੁੰਦਾ ਗਾ। ਤੇ ਬਾਕੀ ਕਿਸਾਨ ਭਰਾਵੋ, ਦੋ ਦਵਾਈਆਂ ਪਾ ਰਹੇ ਹੈਗੇ, ਚੈਸ ਤੇ ਓਸਿਨ, ਤੇ ਇੱਕ ਮੇਜ਼ ਆਪਣਾ ਰਹਿ ਗਿਆ ਪਿੱਛੇ, ਲਿਆਉਣੇ ਆ ਚੱਕ ਕੇ। ਪਕਾ ਵਗੈਰਾ ਦੇਖ ਲਓ, ਪੂਰਾ ਘੈਂਟ ਹੈਗਾ, ਸਿਰਾ ਗੱਲਬਾਤ ਹੈਗੀ ਪੀਲੀ ਊਸ਼ਾ ਦੀ। ਤੇ ਥੋੜ੍ਹੀ ਜਿਹੀ ਕਹਿ ਕੇ ਬਿਰਲੀ ਰਖਾਈ ਸੀਗੀ ਆਪਾਂ ਇਹ, ਤੇ ਬਹੁਤ ਸੋਹਣਾ ਰਿਜ਼ਲਟ ਦਿੰਦੀ ਆ ਬਿਰਲੀ ਜੀਰੀ। ਤੇ ਦੇਖ ਲਓ ਤੁਸੀਂ, ਬਿਲਕੁਲ ਵੀ ਥੋਥ ਨਹੀਂ ਹੈਗੀ। ਤੇ ਦੇਖ ਲਓ, ਬਾਕੀ ਯੂਰੀਆ ਵਗੈਰਾ ਵੀ ਠੀਕ ਠਾਕ ਪਾਇਆ ਹੈਗਾ। ਤੇ ਜਿੰਨੀ ਰਾਂਗੜਾ ਜੀਰੀ ਹੋਊਗੀ, ਓਨਾ ਝਾੜ ਵੱਧ ਦੇਊ, ਇਹ ਸਾਡਾ ਤਜਰਬਾ ਕਹਿੰਦਾ ਹੈਗਾ। ਤੇ ਬਾਕੀ ਜਿੰਨੀ ਜੰਮੀ ਹੋਊ, ਉਨੀ ਬਿਮਾਰੀ ਵੱਧ ਹੋਊ ਤੇ ਉਨੀ ਫੂਕ ਜ਼ਿਆਦਾ ਹੋਊਗੀ ਤੇ ਝਾੜ ਵੀ 3-4 ਮਣ ਦਾ ਫਰਕ ਪਾ ਜਾਂਦੀ ਆ। ਰਾਂਗੜਾ ਜੀਰੀ ਨਾਲੋਂ ਘੱਟ ਦਿੰਦੀ ਹੈਗੀ 3-4 ਮਣ ਕਿੱਲੇ ਦਾ। ਤੇ ਇੱਕ ਪਾਸੇ ਐਤਕੀ ਆਪਾਂ ਟਰਾਇਲ ਲਗਾਇਆ ਸੀਗਾ, ਢਾਈ ਗੱਟੇ ਪਾਏ ਸੀਗੇ ਆਪਾਂ ਯੂਰੀਏ ਦੇ, ਤੇ ਉਹ ਵੀ ਤੁਹਾਡੇ ਨਾਲ ਅਪਡੇਟ ਕਰ ਦੇਵਾਂਗੇ ਤੁਹਾਨੂੰ ਕਿ ਕਿੰਨਾ ਰਹਿੰਦਾ ਗਾ ਉਹਦਾ ਝਾੜ। 3, 3.5 ਗੱਟੇ ਵਾਲੀ ਦੇ ਮੁਕਾਬਲੇ ਢਾਈ ਗੱਟਿਆਂ ਵਾਲੀ ਦਾ ਕਿੰਨਾ ਝਾੜ ਰਹਿੰਦਾ ਗਾ, ਜ਼ਰੂਰ ਦੱਸਾਂਗੇ। ਦੇਖ ਕੇ ਮੇਰੇ ਨਾਲ ਨਾਲ ਫਿਰ ਗਿਆ ਪਾਣੀ, ਭੱਜਣ ਵਾਲੀ ਆ ਲਾਈਟ ਵੀ ਹੁਣ ਤਾਂ।
ਲਿਆਓ ਜੀ, ਛੱਡ ਦੋ ਸਰ।
ਆ ਲੈ।
ਦੇਖ ਲਿਆ ਖਾਣਾ ਗੱਡਾ ਇੱਧਰ ਨਿਕਲ ਪਾਣੀ ਚੋਂ ਬਾਹਰ। ਗੰਦਾਲ ਤਾਂ ਸਾਰਾ।
ਦਵਾਈ ਬਾਹਲੀ ਲਈ ਬੈਠੇ ਹੋਏ ਤੁਸੀਂ।
ਦਵਾਈ ਤਾਂ ਇਹਨੇ ਵੱਧ ਪਾ ਦੇ 2 ਲੀਟਰ।
ਦੋ ਦੁੱਧ ਦਾ ਕੀ ਪਾਈ ਸੀ ਮੈਂ, ਕੋਈ ਗੱਲ ਨਹੀਂ ਨਾ, ਥੋੜਾ ਕਰ ਲਾਂਗੇ ਸਾਹਿਬ।
ਵਧਾ ਦਾਂਗੇ ਮਾੜੀ ਇੱਧਰ ਸੰਘਣੀ ਹੈ।
ਇੱਧਰ ਕਿੰਨੀਆਂ ਢੋਲੀਆਂ ਪੈ ਜਾਣਗੀਆਂ? ਤਿੰਨ
ਕੀ ਲਾਂਗੇ ਲੀਟਰ ਲੀਟਰ।
ਚਾਰ ਪੰਜ ਪੈਣਗੀਆਂ, ਚਾਰ।
ਹੈਂ ਬਲਜੀਤ?
ਹਾਂ, ਚਾਰ ਪੰਜ ਪਏ ਨੇ।
ਥੋੜੀ ਥੋੜੀ ਵਧਾ ਦਾਂਗੇ
ਚਾਰ ਪੰਜ ਪੈ ਜਾਣਗੀਆਂ।
ਪਾਣੀ ਗੰਦਾ ਲੱਗਾ
ਉਹ ਉੱਧਰ ਮਾਰ ਦਿਓ,
ਜੇ ਬਸ ਵੀ ਉੱਧਰ ਮਾਰ ਦਾਂਗੇ ਨਾਲ ਨਾਲ ਉਹ ਪਈ
ਜਾਂਦੇ ਜਾਂਦੇ ਐ ਮਾਰ ਕੇ ਲੈ ਚੱਲਿਓ ਹਨਾ, ਕੱਲ ਨੂੰ ਨਿਬੜ ਜੂ ਕੰਮ।
ਹੂੰ। ਪਾਣੀ ਵਿੱਚ ਵੀ ਆਇਆ ਤੁਰ ਕੇ ਇੱਧਰ ਜਮਾ ਨਾ ਜਮਾ ਕੁਛ ਨਹੀਂ ਲੱਗਿਆ ਸੀ। ਗੰਦਾ ਤਾਂ।
ਫਿਰ ਆ ਨਹੀਂ ਸੀ ਲੋਟ ਆਉਂਦਾ ਸਕੰਜਾ ਜਿਹਾ। ਬਹੁਤ ਸੋਹਣਾ ਪਕਾਇਆ ਗਾ। ਤੇ ਯੂਰੀਆ ਬਿਲਕੁਲ ਬੱਤ ਲਗਾਇਆ ਇਹਨੂੰ ਆਪਾਂ, 3.5 ਗੱਟੇ ਲਗਾਏ ਹੈਗੇ। ਤੇ ਦੂਜੇ ਪਾਸੇ ਇੱਕ ਪਾਸੇ ਆਪਾਂ 2.5 ਗੱਟੇ ਲਗਾਏ ਆ, ਉਹਦਾ ਝਾੜ ਵੀ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ। ਤੇ ਦੋਹਾਂ ਚੋਂ ਕਿਹੜਾ ਹੀ ਝੋਨੇ ਦਾ ਝਾੜ ਜ਼ਿਆਦਾ ਆਉਂਦਾ ਗਾ। ਇੱਕ ਵੀ ਸਪਰੇਅ ਨਹੀਂ ਕਰੀ 2.5 ਗੱਟਿਆਂ ਵਾਲਿਆਂ ਤੇ ਆਪਾਂ। ਤੇ ਬਾਕੀ ਇਹਤੇ ਵੀ ਆਪਾਂ ਨੂੰ ਤਾਂ ਜ਼ਿਆਦਾ ਲਗਾਉਣਾ ਪੈ ਗਿਆ ਕਿਉਂਕਿ ਇਸ ਵਾਰ ਜਿਲਬ ਵਗੈਰਾ ਜ਼ਿਆਦਾ ਜੰਮ ਗਈ ਸੀਗੀ, ਜਿਸ ਕਰਕੇ ਜੀਰੀ ਚੱਲੀ ਨਹੀਂ ਸੀਗੀ, ਚੱਲਣ 'ਚ ਪ੍ਰੋਬਲਮ ਆਈ ਸੀ ਆਪਾਂ ਨੂੰ। ਤੇ ਤਾਂ ਕਰਕੇ ਗਰਮੀ ਜ਼ਿਆਦਾ ਸੀ, ਤੇ ਤਾਂ ਕਰਕੇ ਫਿਰ ਥੋੜ੍ਹਾ ਜਿਹਾ ਜ਼ਿਆਦਾ ਯੂਰੀਆ ਘਾਸਣਾ ਪੈ ਗਿਆ ਆਪਾਂ ਨੂੰ। ਤੇ ਆਹ ਆ ਗਈ 26 PR 126, ਇਹ ਲਗਭਗ ਅੱਜ ਤੋਂ 14-15 ਦਿਨਾਂ ਨੂੰ ਤਿਆਰ ਹੋ ਜੂਗੀ। ਤੇ ਇਹ ਵੀ ਮਾਰ ਨਹੀਂ ਖਾਂਦੀ, 80 ਪਲੱਸ ਗੱਟੇ ਇਹ ਵੀ ਦੇ ਹੀ ਜਾਂਦੀ ਹੈਗੀ। ਤੇ ਜੇ ਥੋੜ੍ਹੀ ਜਿਹੀ ਪਛੇਤੀ ਹੋਵੇ, ਪੀਲੀ ਊਸ਼ਾ ਦੇ ਨਾਲ ਵੱਢੀ ਜਾਵੇ, ਤਾਂ ਪੀਲੀ ਊਸ਼ਾ ਨੂੰ ਵੀ ਪਿੱਛੇ ਛੱਡ ਜਾਂਦੀ ਹੈਗੀ। ਤੇ ਪਿਛਲੀ ਵਾਰ ਆਪਣੇ ਸਾਰਾ 26 ਦਾ ਲੱਗਿਆ ਹੋਇਆ ਸੀਗਾ ਖੇਤ, 19 ਦੇ 19 ਕਿੱਲੇ, ਤੇ 90 ਲਗਭਗ 99-90 ਗੱਟੇ ਹੋਏ ਸੀਗੇ ਆਪਣੇ 126 ਦੇ। ਤੇ 28ਵੇਂ ਦਿਨ ਤੁਲੀ ਸੀਗੀ, ਕਿਉਂਕਿ ਪਿਛਲੀ ਵਾਰ ਬਹੁਤ ਮਾੜਾ ਹਾਲ ਸੀਗਾ, ਪਰ ਆਪਾਂ ਕਾਟ ਵਗੈਰਾ ਨਹੀਂ ਦਿੱਤੀ ਕਿਉਂਕਿ ਇਹਨਾਂ ਦੇ ਮੂੰਹ ਫਿਰ ਲਹੂ ਲੱਗ ਜਾਂਦਾ, ਤੇ ਫਿਰ ਹਰੇਕ ਸਾਲ ਆਪਾਂ ਨੂੰ ਕਾਟ ਵਗੈਰਾ ਦੇਣੀ ਪੈਂਦੀ। ਤੇ ਆਪਾਂ ਕਾਟ ਵਗੈਰਾ ਨਹੀਂ ਸੀ ਦਿੱਤੀ ਤੇ 27ਵੇਂ 28ਵੇਂ ਦਿਨ ਭਰ ਕੇ ਆਏ ਸੀਗੇ ਤੇ 88, 88, 99 ਇੱਥੇ ਜੇ ਗੱਟੇ ਹੋ ਗਏ ਸੀਗੇ ਆਪਣੇ 126 ਦੇ। ਤੇ ਫਿਰ ਇਸ ਵਾਰ ਤਾਂ ਕਰਕੇ ਆਪਾਂ ਨੂੰ ਮਜਬੂਰੀ ਬਸ ਪੀਲੀ ਊਸ਼ਾ ਲਗਾਉਣੀ ਪੈ ਗਈ। ਤੇ ਕਿਉਂਕਿ 26 ਸਪਰੇਅ ਵਗੈਰਾ ਨਹੀਂ ਲੈਂਦੀ ਜ਼ਿਆਦਾ, ਇੱਕ ਸਪਰੇਅ ਲੈਂਦੀ ਹੈਗੀ ਤੇ ਜ਼ਿਆਦਾ ਸਪਰੇਅ ਦੀ ਜ਼ਰੂਰਤ ਨਹੀਂ ਹੁੰਦੀ ਇਹ 'ਤੇ। ਤੇ ਤੇਲੇ ਵਗੈਰਾ ਵੀ ਬਹੁਤ ਜ਼ਿਆਦਾ ਘੱਟ ਪੈਂਦਾ ਗਾ 26 ਨੂੰ। ਤੇ ਪਰ ਸਰਕਾਰਾਂ ਦੀਆਂ ਨੀਤੀਆਂ ਬਹੁਤ ਮਾੜੀਆਂ ਨੇ ਤੇ ਜੋ ਇਹ ਚਾਹੁੰਦੀਆਂ ਨਹੀਂ ਕਿ ਪੰਜਾਬ ਦਾ ਪਾਣੀ ਬਚੇ, ਕਿਉਂਕਿ 26 ਲਗਭਗ 5 ਤੋਂ 6 ਪਾਣੀ ਮਸਾਂ ਲੈਂਦੀ ਹੈਗੀ, ਕਿਉਂਕਿ ਤਿੰਨ ਚਾਰ ਤਾਂ ਪਾਣੀ ਮੀਂਹ ਦੇ ਹੀ ਹੋ ਜਾਂਦੇ ਨੇ, ਤਿੰਨ ਚਾਰ ਮੀਂਹ ਤਾਂ ਆਮ ਹੀ ਪੈ ਜਾਂਦੇ ਨੇ। ਤੇ ਬਾਕੀ ਦੇਖ ਲਓ, ਤੇਲੇ ਦਾ ਇੱਕ ਮੁੱਖ ਕਾਰਨ ਆ ਕਿ ਆਪਾਂ ਜ਼ਿਆਦਾ ਪਾਣੀ ਲਗਾਉਂਦੇ ਹਾਂ, ਉਦੋਂ ਵੀ ਤੇਲਾ ਜ਼ਿਆਦਾ ਪੈਂਦਾ। ਆਹ ਦੇਖ ਲਓ, ਤੁਹਾਡੇ ਸਾਹਮਣੇ ਆ ਬਿਲਕੁਲ ਵਾਹਣ ਪੱਥਰ ਬਣਾਇਆ ਪਿਆ। ਅੱਠਵੇਂ ਨੌਵੇਂ ਦਿਨ ਮੋਟਰ ਛੱਡੀ ਹੈਗੀ। ਜਦੋਂ ਆਪਾਂ ਜ਼ਿਆਦਾ ਪਾਣੀ ਭਰ ਕੇ ਰੱਖ ਦਿਆਂਗੇ, ਉਦੋਂ ਵੀ ਆਪਾਂ ਨੂੰ ਤੇਲਾ ਵਗੈਰਾ ਜ਼ਿਆਦਾ ਦੇਖਣ ਨੂੰ ਮਿਲਦਾ ਗਾ। ਤੇ ਬਾਕੀ ਮਿਲਦੇ ਹਾਂ ਜੀ, ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਓਕੇ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ।